ਮੈਨੂੰ ਮੌਕਾ ਕਿਹੜਾ ਮਿਲਿਆ ਹਮ ਸ਼ੰਤ ਜੰਗਾਇਲ ਸਿਓ ਨਾ ਗੱਲ ਤਾਂ ਇਹਨੇ ਕੀ ਕਰਦੀਆਂ ਉਹਦੇ ਸਾਹਮਣੇ ਕੋਈ ਝਾਕ ਨਹੀਂ ਸੀ ਸਕਿਆ ਹਮ ਕਾ ਆ ਬੰਦਾ ਮੈਨੂੰ ਉਹਨਾਂ ਗੱਲਾਂ ਦੀ ਕੀਤੀ ਛਾਗੇ ਪਿੰਡੋਂ 6 ਜੂਨ ਨੂੰ ਟਕਹਿਆ ਸੀ ਹਮ ਦੋ ਤਿੰਨ ਦਿਨ ਪਹਿਲਾਂ ਸੀ ਦੋ ਟਕਹਾਲੀਆਂ ਕੰਕਦੀਆਂ ਹਮ ਤੇ ਕੁਝ ਪੈਸੇ ਇਕੱਠੇ ਕੀਤੇ 20000 ਹਮ ਅਸੀਂ ਗਏ ਟਕਹਾਲੀਆਂ ਤੋਂ ਨੰਗਰ ਚ ਲਾਤੀਆਂ ਨੰਗਰ ਕੰਕਦੀਆਂ ਹਮ ਕਹਾਂ ਤਾਂ ਅਜੁਕ ਤੇ ਚ ਨਹੀਂ ਅਸੀਂ ਕਿ 25 30 ਬੰਦੇ ਐਡੀ ਕੁ ਬੇਸ਼ ਉੱਥੇ ਹੀ ਤੁਹਾਨੂੰ ਜਦੋਂ ਨੇੜੇ ਜੇ ਆਏ ਪਰ ਤੁਸੀਂ ਕੇ ਫਤੇ ਬੁਲਾਤੀ ਪਾਈ ਬਬੀ ਕਾ ਖਾਲਸਾ ਪੈ ਬੀ ਦੀ ਬੁਦੀ ਸ਼ਾਂਤ ਕਰੀਏ ਤੇ ਕਹਿੰਦੇ ਕੋ ਲੋਕੋ ਉਹ ਬਾਬਾ ਕੀ ਨੇ ਮੈਨੂੰ ਫਤੇ ਬੁਲਾਈ ਆ ਤੁਸੀਂ ਪੈਂਦੀਆਂ ਥੱਲੋਂ ਨਹੀਂ ਉਹ ਮੈਂ ਰੱਬ ਕਿਉਂ ਲਾਉਣੀ ਆ ਉਹ ਵੀ ਨੇੜੇ ਨੂੰ ਆ ਗਏ ਜੋ ਸ਼ਾਂਤੀ ਉਹ ਕਿਸੇ ਮਾਇਆ ਪਿੰਡ ਚੋਂ ਇਕੱਠੀ ਹੋਈ ਆ ਲੋਟ ਵਾਲੀਆਂ ਕਣਕ ਦੀਆਂ ਉਸੇ ਨੰਗਰ ਜਦੋਂ ਅਸਾ ਵੀ ਸਿੰਘਾਂ ਕਿਹੜਾ ਪਿੰਡਾ ਛੋਟਾ ਮਖੀ ਦੀ ਆਇਤੀ ਨੂੰ ਹਾਂ ਆ ਕੋਈ ਮੇਂਂ ਗਾਉਂ ਨੇ ਕਿ ਉਹ ਬੰਦਾ ਅਗਲੀ ਮੇਰਾ ਪੋਤਾ ਨਾਲ ਅੱਲਾਹ ਕਰਦੇ ਪਉਂਦੇ ਮੈਨੂੰ ਕਹਦਾ ਹੁਣ ਮੈਨੂੰ ਬਹੁਤ ਛੇਤੀ ਆ ਤੇ ਇਉਂ ਦੱਸੇ ਤੁਸੀਂ ਇੱਥੇ ਰਹੋ ਅੰਜਾਜੀ ਮਹਾਨ ਕਹਿੰਦਾ ਸੁਣੋ ਗੱਲ ਕਹਾਏ ਤੇ ਮੇਰੇ ਇੱਥੇ ਉਹ ਮਾਲ ਦੀ ਦਹੀ ਦੱਸੋ ਉੱਥੇ ਜਾਓ ਅੱਲਾਹ ਹੱਥ ਚੀਕ ਨਹੀਂ ਹੂੰ ਹੁਣ ਦੇਖਿਆ ਬਾਹਰ ਫੌਂ ਲੱਗੀ ਖੜੀ ਮੇਰੇ ਕਹਨੇ ਲੱਗੋ ਉੱਥੇ ਜਾਓ